ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਜੀ। ਅਸੀਂ ਬੋਲਦੇ ਹਾਂ ਜੀ mourmandi Dashmesh ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ ਤੇ ਜ਼ਿਲ੍ਹਾ ਸਾਡਾ ਬਠਿੰਡਾ ਜੀ। ਤੇ ਜਿਹੜਾ ਅਸੀਂ ਆਹ ਤੁਹਾਨੂੰ ਕੱਪੜਾ ਦਿਖਾ ਰਹੇ ਹਾਂ, ਇਹ VLM brand ਦਾ ਰਹੂਗਾ ਜੀ। ਨਾ ਇਹ ਤੇ ਬੁਰ ਆਵੇ, ਨਾ ਇਹਦੇ ਕਲਰ ਨੂੰ ਕੁਛ ਹੋਵੇ ਜੀ। ਬਹੁਤ ਵਧੀਆ ਟੌਪ ਦਾ 900, 950 ਵਾਲਾ ਸੂਟ ਅੱਜ ਤੁਹਾਨੂੰ ਮਿਲ ਰਿਹਾ ਜੀ ਸਿਰਫ 700 ਰੁਪਏ ਦਾ ਤੇ ਸ਼ਿਪਿੰਗ ਇਹਦੀ ਰਹੂਗੀ ਜੀ ਅਲੱਗ ਤੋਂ। ਤੇ ਬਾਕੀ ਮੈਂ ਕਹਿਣਾ ਚਾਹੁੰਦੀ ਹਾਂ ਜੀ, ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਤਾਂ ਕਿ ਤੁਹਾਡੇ ਕੋਲੇ ਸਾਡੀ ਹਰ ਇੱਕ ਵੀਡੀਓ ਪਹੁੰਚ ਸਕੇ। ਕਈ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਕੋਲੇ ਤੁਹਾਡੀ ਵੀਡੀਓ ਨਹੀਂ ਪਹੁੰਚੀ। ਤੁਸੀਂ ਭੈਣੇ ਸਬਸਕ੍ਰਾਈਬ ਕਰ ਲਓ ਮੇਰਾ ਚੈਨਲ ਤੇ ਤੁਹਾਡੇ ਕੋਲੇ ਮੇਰੀ ਡੇਲੀ ਵੀਡੀਓ ਆਊਗੀ। ਕੱਪੜਾ ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਹੈ। ਅਗਰ ਤੁਹਾਨੂੰ ਕੁਝ ਪਸੰਦ ਆਉਂਦਾ ਤਾਂ ਤੁਸੀਂ ਮੈਥੋਂ ਜ਼ਰੂਰ ਲੈ ਸਕਦੇ ਹੋ। ਤੇ ਜੇ ਕੱਪੜਾ ਤੁਹਾਨੂੰ ਬ੍ਰਾਂਡ ਦਾ ਕਿਹਾ ਤਾਂ ਬ੍ਰਾਂਡ ਦਾ ਹੀ ਨਿਕਲੇਗਾ ਜੀ। ਸਾਰੇ ਬ੍ਰਾਂਡ ਰਹਿਣਗੇ। ਤੁਹਾਨੂੰ ਮੋਹਰਾਂ ਦਿਖਾ ਦਿੰਦੇ ਆ, ਸਾਰਿਆਂ ਤੇ ਸੇਮ ਮੋਹਰਾਂ ਰਹਿਣਗੀਆਂ ਜੀ। VLM brand ਦਾ ਪਿਓਰ ਪਸ਼ਮੀਨਾ ਹੈ ਜੀ। ਪਾਉਣ 'ਚ ਹੌਲਾ, ਗਰਮ ਹੈ, ਸੋਹਣਾ, ਵੀ ਤੁਸੀਂ ਕੰਫਰਟੇਬਲ ਮਹਿਸੂਸ ਕਰੋਗੇ ਆਪਣੇ ਆਪ ਨੂੰ। ਆ ਲਓ ਜੀ, ਇਹ ਆ ਗਿਆ ਜੀ। ਇਹ ਸੂਟ ਸਿੰਗਲ ਰਹਿਣ ਵਾਲਾ ਜੀ। ਆ ਲਓ ਜੀ, ਇਹਦੇ ਵਿੱਚ ਹੈ ਜਿਹੜਾ ਥੋੜਾ ਜਿਹਾ ਪੈਰਟ ਜਿਹਾ ਤੇ ਕਰੀਮ ਜਿਹਾ ਤੇ ਨੀਲਾ ਜਿਹਾ, ਤੇ ਆਹ ਇਹਦੀ ਘੁੱਗੀਆਂ ਵਾਲੀ ਜੀ ਬਾਟਮ ਰਹਿਣ ਵਾਲੀ ਹੈ ਜੀ। ਇਹ ਵਾਲੀ ਇਹਦੀ ਬਾਟਮ ਹੈ ਜੀ। ਇਹ ਬਹੁਤ ਸੋਹਣੇ ਡਿਜ਼ਾਈਨਰ ਪੀਸ ਹੈ ਜੀ। ਇਹ ਘੁੱਗੀਆਂ ਕਮੀਜ਼ ਦੇ ਵਿੱਚ ਵੱਡੀਆਂ ਵੱਡੀਆਂ ਪਈਆਂ ਤੇ ਸੇਮ ਘੁੱਗੀਆਂ ਜੇ ਸਲਵਾਰ 'ਚ ਛੋਟੀਆਂ ਜੀ। ਇਹ ਰਹਿਣ ਵਾਲਾ ਜੀ 700 ਦਾ। ਤੇ ਅਗਲਾ ਕਲਰ ਆ ਗਿਆ ਜੀ ਫਰੋਜੀ, ਲਾਈਟ ਫਰੋਜੀ। ਜਿਹੜੇ ਇਹ ਸੂਟ ਆ ਨਾ ਜੀ, ਇਹ ਬ੍ਰਾਂਡ ਦੇ ਪਸ਼ਮੀਨੇ ਦੇ ਰਹਿਣਗੇ ਜੀ। ਮਾਰਕੀਟ ਪ੍ਰਾਈਸ ਇਹਦਾ 900, 1000 ਰਿਹਾ, ਪਰ ਅਸੀਂ ਫਿਰ ਵੀ ਇਹ 850 ਤੱਕ ਵੇਚੇ ਆ। ਅੱਜ ਇਹਦੀ ਕੀਮਤ ਹੈ ਜੀ ਓਨਲੀ 700। ਸਾਰਿਆਂ ਤੇ ਤੁਹਾਨੂੰ VLM brand ਦੀਆਂ ਬਕਾਇਦਾ ਮੋਹਰਾਂ ਮਿਲਣਗੀਆਂ। ਕੋਈ ਵੀ ਤੁਹਾਨੂੰ ਵਿਦਆਊਟ ਬ੍ਰਾਂਡ ਕੱਪੜਾ ਨਹੀਂ ਮਿਲੂਗਾ ਜੀ। ਅਗਰ BLM ਦਾ ਤੇ VLM ਦਾ ਨਿਕਲੂਗਾ। ਨਾ ਇਹ ਤੇ ਬੁਰ ਆਵੇ ਜੀ, ਨਾ ਕੁਝ ਹੋਰ ਹੋਵੇ ਜੀ, ਨਾ ਇਹ ਫੁੱਲ ਹੈ ਤੇ ਨਾ ਕੁਝ ਹੋਰ ਹੈ। ਬਹੁਤ ਸੋਹਣੇ ਐ, ਨਿੱਕੇ ਨਿੱਕੇ ਚੱਕਰ ਜੇ ਬਣੇ ਆ। ਇਹਨੂੰ ਕਿਸੇ ਵੀ ਉਮਰ ਦਾ ਬੰਦਾ ਪਾ ਸਕਦਾ। ਤੇ ਆਹ ਰਹਿਣ ਵਾਲੀ ਹੈ ਜੀ ਇਹਦੀ ਬਾਟਮ। ਬਾਟਮ ਤੇ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਤੇ ਤੁਹਾਨੂੰ ਮੋਹਰਾਂ ਮਿਲ ਰਹੀਆਂ ਜੀ। ਬਾਟਮ ਵੀ ਇਹਦੀ ਸੇਮ ਕੱਪੜੇ ਦੀ ਰਹੂਗੀ ਤੇ ਸ਼ਰਟ ਵੀ, ਅਲੱਗ ਤੋਂ ਨਹੀਂ ਹੋਊਗਾ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਗ੍ਰੇ ਕਲਰ, ਬਹੁਤ ਹੀ ਪਿਆਰਾ। ਉਹਦੀ ਕੋਈ ਅੰਗਰੇਜ਼ੀ ਜੀ ਤੂੰ ਬੋਲਦਾ ਕਰਨਾ, ਕਿਹੜੀ ਕੁਆਲਿਟੀ ਹੁੰਦੀ ਹੈ?
ਇਹਨੂੰ ਪ੍ਰੀਮੀਅਮ ਕੁਆਲਿਟੀ ਕਹਿੰਦੇ ਆ ਜੀ, ਹਾਈ ਕੁਆਲਿਟੀ ਵੀ ਕਹਿ ਸਕਦੇ ਆਪਾਂ।
ਹੈਂ?
ਹਾਈ ਕੁਆਲਿਟੀ ਵੀ ਕਹਿ ਸਕਦੇ ਹਾਂ, ਪ੍ਰੀਮੀਅਮ ਕੁਆਲਿਟੀ ਵੀ ਕਹਿ ਸਕਦੇ ਹਾਂ, ਟੌਪ ਨੌਚ ਵੀ ਕਹਿ ਸਕਦੇ ਆਪਾਂ।
ਇਹ ਆ ਗਿਆ ਜੀ ਗ੍ਰੇ। ਸਾਰਿਆਂ ਤੇ ਆ ਲੱਗੀਆਂ ਪਈਆਂ ਜੀ ਪੱਕੀਆਂ VLM brand ਦੀਆਂ ਮੋਹਰਾਂ। ਪਾਉਣ 'ਚ ਇਹ ਕੱਪੜਾ ਸੌਫਟ ਆ ਜੀ। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਵੀ ਸਾਡੇ ਕੱਪੜਾ ਆ ਵੀ ਪਿੰਡੇ ਤੇ ਚੰਗਿਆੜੇ ਜਿਹੇ ਉੱਠ ਖੜੇ, ਉਦਾਂ ਦੀ ਇਹਦੀ ਕੋਈ ਕੰਪਲੇਂਟ ਨਹੀਂ ਜੀ, ਕਿਉਂਕਿ ਮੈਂ ਵੀ ਖੁਦ ਮਰੀਜ਼ ਆ ਜੀ। ਮੈਂ ਇਹ ਚੀਜ਼ਾਂ ਪਾਉਣੀਆਂ ਮੈਨੂੰ ਵਧੀਆ ਲੱਗਦੀਆਂ, ਪਾਉਣ 'ਚ ਸੌਫਟ ਹੈ, ਸਰਦੀ ਵਾਲਾ ਕੱਪੜਾ ਬਹੁਤ ਪਿਆਰਾ ਜੀ। ਆਪਣੇ ਕੋਲ ਇਹ ਬਸ ਇਹੀ ਸੂਟ ਆ ਜਿਨ੍ਹਾਂ ਦੀ ਆਪਾਂ ਤੁਹਾਨੂੰ ਵੀਡੀਓ ਪਾ ਰਹੇ ਹਾਂ ਜੀ। ਆ ਲਓ ਜੀ, ਸਾਰਿਆਂ ਤੇ VLM ਦੀਆਂ ਮੋਹਰਾਂ, ਸੇਮ ਸ਼ਰਟ ਦਾ ਕੱਪੜਾ ਨਿਕਲੂ ਜੀ, ਸੇਮ ਸਲਵਾਰ ਦਾ। ਅਗਰ ਅੱਡ ਤੋਂ ਨਿਕਲੇ ਤਾਂ ਅਸੀਂ ਜ਼ਿੰਮੇਵਾਰ ਆ ਜੀ।
ਸਾਰਾ ਇਹ VLM brand ਦਾ ਕੱਪੜਾ ਰਹਿਣ ਵਾਲਾ ਜੀ, ਪੂਰਾ ਸੋਹਣਾ, ਪੂਰਾ ਵਧੀਆ, ਦੇਸੀ ਨਹੀਂ ਰਹੂਗਾ ਜੀ। ਇਹ 700 ਦਾ ਰਹਿਣ ਵਾਲਾ ਜੀ। ਦੇਖੋ ਜੀ ਕਿੰਨਾ ਸੋਹਣਾ ਸੂਟ ਹੈ ਜੀ, ਇਹ ਲੱਗਦਾ ਜਿੱਦਾਂ ਕਿ ਪ੍ਰਿੰਟ ਕੀਤਾ ਹੁੰਦਾ, ਪਰ ਇਹ ਪੱਕੇ ਬ੍ਰਾਂਡ ਦੇ ਕੱਪੜੇ ਆ ਜੀ। ਆਹ ਰਹੀ ਜੀ ਇਹਦੀ ਫਰੋਜੀ ਬਾਟਮ, ਕਿੰਨੀ ਸੋਹਣੀ ਇਹਦੀ ਬਾਟਮ ਹੈ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਮਹਿਰੂਨ ਕਲਰ, ਇਹ ਫਰੋਜੀ ਸੀ ਜੀ, ਇਹ ਵਾਲਾ ਮਹਿਰੂਨ ਰਹਿਣ ਵਾਲਾ। ਸੋਡੀ ਚੁਆਇਸ ਹੈ ਜੀ, ਬ੍ਰਾਂਡ ਦਾ ਪਸ਼ਮੀਨਾ, 900 1000 ਵਾਲਾ ਸੂਟ ਆ ਜਿਹੜਾ ਤੁਹਾਨੂੰ ਅਸੀਂ ਦੇ ਰਹੇ ਹਾਂ ਜੀ ਸਿਰਫ ਤੇ ਸਿਰਫ 700 ਦਾ। ਕੱਪੜਾ ਆਊਗਾ ਤੁਹਾਡੇ ਕੋਲੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਸੇਜ ਜ਼ਰੂਰ ਕਰਿਆ ਕਰੋ ਵੀ ਸਾਨੂੰ ਕੱਪੜਾ ਜੋ ਅਸੀਂ ਮੰਗਿਆ ਸੀ ਸੇਮ ਮਿਲਿਆ। ਤੁਸੀਂ ਮੈਸੇਜ ਬਿਲਕੁਲ ਨਹੀਂ ਕਰਦੇ, ਉਹਦੇ ਨਾਲ ਸਾਨੂੰ ਵੀ ਹੌਸਲਾ ਮਿਲਦਾ ਵੀ ਕਸਟਮਰ ਖੁਸ਼ ਆ ਸਾਡੇ ਤੋਂ। ਆ ਲਓ ਜੀ, ਇਹ ਆ ਗਿਆ ਮਹਿਰੂਨ ਫੁੱਲ ਰਹਿਣਗੇ ਜੀ ਵਿੱਚ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਹ ਬਿਲਕੁਲ ਨਿਊ ਡਿਜ਼ਾਈਨ ਆ, ਤੁਸੀਂ ਇਦਾਂ ਦਾ ਡਿਜ਼ਾਈਨ ਕਿਸੇ ਦੇ ਪਾਇਆ ਨਹੀਂ ਦੇਖਿਆ ਹੋਣਾ। ਤੇ ਆ ਗਈ ਜੀ ਇਹਦੀ ਮਹਿਰੂਨ ਬਾਟਮ, ਬਹੁਤ ਸੋਹਣੀ।
ਇਹ ਬ੍ਰਾਂਡ ਦੇ ਕੱਪੜੇ ਸਾਰੇ BLM ਦੇ।
ਹਾਂਜੀ, ਸਾਰੇ ਬ੍ਰਾਂਡ ਦੇ ਕੱਪੜੇ ਰਹਿਣ ਵਾਲੇ ਆ।
ਜਿਹੜਾ ਅੱਜ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ ਜੀ, ਅਗਲੀ ਸਰਦੀ ਇਹ ਸਮਝ ਲਓ ਘੱਟੋ ਘੱਟ 300-400 ਰੁਪਏ ਮਹਿੰਗਾ ਪਊ ਤੁਹਾਨੂੰ ਸੂਟ ਇਹ।
ਮਹਿੰਗਾਈ ਵੱਧ ਰਹੀ ਹੈ ਨਾ ਜੀ ਜਿਹੜੇ ਹਿਸਾਬ ਨਾਲ, ਉਸ ਹਿਸਾਬ ਨਾਲ ਸਭ ਕੁਝ ਹੀ ਵਧਣਾ ਹਨਾ ਜੀ।
ਜਿਵੇਂ ਪਿਛਲੀ ਵਾਰ ਵੀ, ਜਿਵੇਂ ਪਿਛਲੀ ਸਰਦੀ ਨੂੰ ਦੱਸਿਆ ਜੀ ਕੱਪੜੇ ਮਹਿੰਗੇ ਹੋ ਕੇ ਆਉਣਗੇ, ਉਹੀ ਗੱਲ ਜੀ, ਕੱਪੜਾ ਪਿਛਲੀ ਵਾਰ ਨਾਲੋਂ 100 ਰੁਪਏ ਮਹਿੰਗਾ ਹੋ ਕੇ ਆਇਆ ਸੀਗਾ ਇਸ ਵਾਰ।
ਜਿਹੜੀ ਓਡੀ ਕਾਟਨ ਪਿਛਲੀ ਵਾਰ ਸਸਤੀ ਸੀ ਤੇ ਹੁਣ ਪੂਰੀ ਮਹਿੰਗੀ ਹੋ ਕੇ ਆ ਰਹੀ ਹੈ ਜੀ। ਆਹ ਲਓ ਜੀ, ਇਹਦੇ ਵਿੱਚ ਆ ਗਏ ਜੀ ਮਹਿੰਦੀ ਫੁੱਲ, ਬਹੁਤ ਸੋਹਣਾ, ਬਹੁਤ ਸੋਹਣੀ ਹਾਈ ਕੁਆਲਿਟੀ ਹੈ ਜੀ। ਸਾਰੇ VLM brand ਦੇ ਰਹਿਣਗੇ, ਵਿਦਆਊਟ ਬ੍ਰਾਂਡ ਤੁਹਾਨੂੰ ਇੱਕ ਵੀ ਨਹੀਂ ਮਿਲੂਗਾ। ਜਿਹੜਾ ਰੇਟ ਇਹਦਾ 900 1000 ਆ ਤੇ ਅਸੀਂ ਦੇ ਰਹੇ ਜੀ 700 ਰੁਪਏ ਦਾ। ਸਿਰਫ 700 ਰੁਪਏ 'ਚ ਸੂਟ ਤੁਹਾਨੂੰ ਮਿਲੂਗਾ। 65 ਰੁਪਏ ਦੀ ਸ਼ਿਪਿੰਗ ਹੈ। ਤੇ ਜਿਹੜੀ ਅੱਜ ਵੀਡੀਓ ਪਾਈ ਸੀ ਦੀਪੂ, ਪੁੱਤ ਬਣ ਕੇ ਖੜਾ ਹੋ ਕੇ ਦਿਖਾ ਦੇ, ਕਈ ਫਿਰ ਬੀਬੀਆਂ ਮੈਥੋਂ ਫੋਟੋਆਂ ਮੰਗਣਗੀਆਂ ਵੀ ਕੱਲ੍ਹ ਵਾਲਾ ਚੋਂ ਕਿਹੜੇ ਆ। ਆਹ ਸਾਰੇ ਕੋਟਰੇ ਦੇ ਵੀ ਦਿਖਾ ਦੇ ਆ ਕਿ ਵੀ ਇਹ ਇੰਨੇ ਸਾਡੇ ਕੋਲੇ ਆਹ ਆਹ ਸੂਟ ਪਏ ਆ।
ਤਿੰਨ।
ਜਿਹੜੇ ਕੋਟਰੇ ਦਾ ਉਹ 1000 ਦਾ ਸੂਟ ਹੈ ਜੀ, ਤੇ ਜਿਹੜੇ ਆ ਪਰਾਂ ਰਹਿ ਗਏ, ਦੀਪੂ ਦਿਖਾਈ ਜਾਂਦਾ। ਦੀਪੂ ਬੋਲ ਪੁੱਤਰ, ਇਹ 700 ਦੇ ਆ ਤੇ ਪਰਾਂ ਆਲ ਓਵਰ 600 ਦਾ।
ਹਾਂ। ਇਹ 600 ਦੇ ਆ ਗਏ।
ਨੇੜੇ ਜ਼ੂਮ ਕਰਕੇ ਦਿਖਾ ਦੇ ਪੁੱਤ। ਉਹ 650 ਦਾ, ਉਹ ਸਿਰੇ ਵਾਲਾ ਵੀ 650 ਦਾ। ਆਲ ਓਵਰ ਆ ਜਿਹੜੇ ਤਿੰਨ, ਇਹ ਵੀ 600-600, 650-600 ਦੇ ਆ। ਜਿਹੜੇ ਆ ਤਿੰਨ ਪਏ ਆ 700 ਚ, ਤੇ ਜਿਹੜੇ ਆ ਕਾਟਰੇਜ ਪਿਆ ਜੀ ਇਹ 1000 ਦਾ। ਸੋ ਤੁਹਾਨੂੰ ਸਾਥੋਂ ਵੀਡੀਓ ਬਣਾਉਂਦੇ ਤਾਂ ਕੋਈ ਵੀ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਆ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਤੇ ਬਹੁਤ ਜਲਦੀ ਆਪਾਂ ਕਾਟਨ ਦਾ ਕੱਪੜਾ ਲਿਆਵਾਂਗੇ ਜੀ ਗਰਮੀਆਂ ਵਾਲਾ। ਆਪਾਂ ਜ਼ਿਆਦਾ ਮਹਿੰਗਾ ਕੱਪੜਾ ਨਹੀਂ ਰੱਖਦੇ ਜੀ। ਆਪਣੀ ਸਟਾਰਟਿੰਗ 500-400 ਤੋਂ ਲੈ ਕੇ 2000 ਦੇ ਵਿੱਚ ਵਿੱਚ ਰਹਿੰਦੀ ਹੈ ਜੀ। ਉਦੋਂ ਮਹਿੰਗਾ ਕੱਪੜਾ ਆਪਾਂ ਨਾ ਲਿਆਈਏ ਤੇ ਨਾ ਲਿਆਉਣਾ ਜੀ, ਨਾ ਅਸੀਂ ਰਿਸਕ ਲੈਂਦੇ ਆ। ਤੇ ਚੁੰਨੀਆਂ ਆਪਣੇ ਕੋਲੇ ਤਿੰਨ ਚਾਰ ਭਾਂਤੀਆਂ ਜ਼ਰੂਰ ਮਿਲਦੀਆਂ ਜੀ। ਤੇ ਬਾਕੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤੰਦਰੁਸਤੀ ਤਰੱਕੀ ਦੇਵੇ। ਧੰਨਵਾਦ ਤੁਹਾਡਾ ਸਾਰਿਆਂ ਦਾ।